ਜ਼ਿੰਦਗੀ ਵਿੱਚ ਸਫਲਤਾ ਸਿਰਫ ਗਿਆਨ ਨਾਲ ਨਹੀਂ ਮਿਲਦੀ, ਸਫਲਤਾ ਮਿਲਦੀ ਹੈ ਖ਼ਾਸ ਗਿਆਨ ਨਾਲ। ਸਧਾਰਨ ਗਿਆਨ ਹਰ ਕੋਈ ਲੈ ਸਕਦਾ, ਪਰ ਸਿਰਫ ਖ਼ਾਸ ਗਿਆਨ ਕਿਸੇ ਨੂੰ ਮਹਾਨ ਬਣਾਉਂਦਾ। ਖ਼ਾਸ ਗਿਆਨ ਦਾ ਮਤਲਬ ਹੈ ਕਿਸੇ ਇੱਕ ਖੇਤਰ ਵਿੱਚ ਨਿਪੁੰਨਤਾ ਹਾਸਲ ਕਰਨਾ, ਐਕਸਪਰਟਿਜ਼, ਉਸ ਨੂੰ ਅਮਲ ਵਿੱਚ ਲਿਆਉਣਾ ਤੇ ਉਸ ਦਾ ਫਾਇਦਾ ਆਪਣੇ ਮਕਸਦ ਲਈ ਵਰਤਣਾ। ਯੂਨੀਵਰਸਿਟੀ ਦੀ ਡਿਗਰੀ ਸਿਰਫ ਕਾਗਜ਼ ਦਾ ਟੁਕੜਾ ਹੈ ਜੇਕਰ ਉਸ ਗਿਆਨ ਨੂੰ ਤੁਸੀਂ ਅਮਲ ਵਿੱਚ ਨਹੀਂ ਲਿਆਉਂਦੇ। ਪਰ ਜਿਹੜਾ ਮਨੁੱਖ ਆਪਣੇ ਖੇਤਰ ਵਿੱਚ ਖ਼ਾਸ ਗਿਆਨ ਹਾਸਲ ਕਰ ਲੈਂਦਾ ਹੈ, ਉਹ ਭੀੜ ਤੋਂ ਵੱਖਰਾ ਨਜ਼ਰ ਆਉਂਦਾ ਹੈ। ਯਾਦ ਰੱਖੋ, ਸਿਰਫ ਜਾਣਕਾਰੀ ਕਦੇ ਵੀ ਤਾਕਤ ਨਹੀਂ ਹੁੰਦੀ। ਅਸਲ ਤਾਕਤ ਹੈ ਜਾਣਕਾਰੀ ਨੂੰ ਵਰਤਣ ਦੀ ਸਮਰੱਥਾ। ਖ਼ਾਸ ਗਿਆਨ ਨਾਲ ਹੀ ਮਨੁੱਖ ਆਪਣੇ ਸੁਪਨਿਆਂ ਨੂੰ ਹਕੀਕਤ ਬਣਾ ਸਕਦਾ ਹੈ। ਇਸ ਲਈ ਆਪਣੀ ਐਨਰਜੀ ਨੂੰ ਹਰ ਵਿਸ਼ੇ ਵਿੱਚ ਖਰਚ ਨਾ ਕਰੋ। ਇੱਕ ਖੇਤਰ ਚੁਣੋ, ਉਸ ਵਿੱਚ ਮਾਹਿਰ ਬਣੋ ਤੇ ਉਸ ਖ਼ਾਸ ਗਿਆਨ ਨੂੰ ਆਪਣੀ ਸਫਲਤਾ ਦੇ ਰਾਹ ਵਿੱਚ ਬਦਲ ਦਿਓ।